ਗਿਆ। ਔਰ ਉਹ ਪ੍ਰੇਮ ਸਮੁੰਦਰ ਜਿੰਨਾ ਗਹਿਰਾ ਔਰ ਸਮੁੰਦਰ ਜਿੰਨਾ ਵਿਸ਼ਾਲ ਸੀਗਾ। ਜੇ ਰਾਹ ਜਾਂਦਾ ਵੀ ਕੋਈ ਬੰਦਾ ਜਾ ਰਿਹਾ ਸੀ ਨਾ, ਤਾਂ ਮੇਰਾ ਜੀ ਕਰਦਾ ਸੀ ਇਹ ਬੁੱਕਲ ਚ ਲੈਣਾ ਤੁਹਾਨੂੰ। ਬਾਕੀ ਤਾਂ ਸੂਖਸ਼ਮ ਰੂਪ ਦੇ ਵਿੱਚ ਤਾਂ ਬਹੁਤ ਕੁਝ ਚੱਲਦਾ ਰਹਿੰਦਾ ਸੀਗਾ ਅੰਦਰ। ਥਰੋਟ ਚੱਕਰਾ ਤੇ ਜਦੋਂ ਮੈਂ ਪਹੁੰਚੀ ਔਰ ਉਹਨਾਂ ਨੇ ਬਸ ਐ ਆਪਣੀ ਨਿਗਾਹ ਸਾਰੇ ਹਾਲ ਤੇ ਸਾਰਿਆਂ ਤੇ ਘੁਮਾਈ।
ਜੀ,
ਮੈਂ ਦੇਖਿਆ ਕਿ ਉਹਨਾਂ ਦੇ ਇੱਥੇ ਤਿੰਨ ਮੁਹਾ ਸੱਪ ਜਿਹਨੂੰ ਕਹਿੰਦੇ, ਔਰ ਇਹ ਕੁੰਡਲਨੀ ਇਸੇ ਰੂਪ ਚ ਦਿਖਦੀ ਹੈ।
ਇਹਨਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel ਉੱਤੇ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੁੰਡਲੀਨੀ ਚੱਕਰ ਬਾਰੇ। ਕੁੰਡਲੀਨੀ ਚੱਕਰ ਕੀ ਹੁੰਦਾ ਵਾ? ਤੁਹਾਡੇ ਵਿੱਚੋਂ ਬਹੁਤਾ ਲੋਕਾਂ ਨੂੰ ਜਾਣਕਾਰੀ ਹੋਣੀ ਆ ਕੁੰਡਲੀਨੀ ਚੱਕਰ ਬਾਰੇ। ਕੁੰਡਲੀਨੀ ਚੱਕਰ ਕੀ ਹੁੰਦਾ? ਇਹ ਆਪਣੇ ਸਰੀਰ ਦੇ ਵਿੱਚ 7 ਚੱਕਰ ਹੁੰਦੇ ਨੇ, ਜਿਹੜੇ ਮੈਡੀਟੇਸ਼ਨ ਜਾਂ ਗੁਰੂ ਮੰਤਰ ਦੇ ਦੁਆਰਾ ਜਾਂ ਵਾਹਿਗੁਰੂ ਨਾਮ ਜਪਣ ਦੇ ਦੁਆਰਾ ਆਪਣੇ ਸਰੀਰ ਦੇ ਵਿੱਚ ਖੋਲਦੇ ਨੇ। ਸਨਾਤਨ ਮੰਤਰ ਦੇ ਵਿੱਚ ਇਹਦਾ ਬਹੁਤ ਜ਼ਿਕਰ ਹੈ ਕੁੰਡਲੀਨੀ ਚੱਕਰ ਦੇ ਬਾਰੇ, ਤੇ ਆਪਾਂ ਅਕਸਰ ਸੁਣਿਆ ਹੀ ਹੋਵੇਗਾ, ਪਰ ਕਿਤਾਬਾਂ ਦੇ ਵਿੱਚ ਇੰਨੀ ਜਾਣਕਾਰੀ ਨਹੀਂ ਹੈਗੀ। ਤੇ ਅੱਜ ਆਪਾਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਟੀਵੀ ਦੀ ਵੀਡੀਓ ਹੈ ਭਾਈ ਅੱਬਾਸ ਸਿੰਘ ਜੀ ਦੀ। ਉਹਨਾਂ ਨੇ ਬਿਮੂਪ੍ਰੀਤ ਕੌਰ ਜੀ ਦਾ ਇੰਟਰਵਿਊ ਲਿੱਤਾ। ਉਹਨਾਂ ਦੇ ਵਿੱਚ ਉਹਨਾਂ ਨੇ ਆਪਣੇ ਹੱਡ ਬੀਤੀ ਦੱਸੀ ਹੈ ਕਿ ਕੁੰਡਲੀਨੀ ਚੱਕਰ ਕਿੱਦਾਂ ਖੁੱਲਦਾ ਤੇ ਕਿੱਦਾਂ ਉਹਦੇ ਨਾਲ ਕੀ ਕੀ ਵਾਪਰਿਆ, ਕੀ ਕੀ ਹੋਇਆ ਉਹਨਾਂ ਦੌਰਾਨ। ਤੇ ਚਲੋ ਆਓ ਆਪਾਂ ਵੀਡੀਓ ਦੇਖਦੇ ਹਾਂ ਤੇ ਬਾਕੀ ਆਪਾਂ ਵੀਡੀਓ ਤੋਂ ਬਾਅਦ ਗੱਲ ਕਰਾਂਗੇ ਇਸ ਬਾਰੇ, ਤਾਂ ਬਣੇ ਰਹੋ ਵੀਡੀਓ ਦੇ ਨਾਲ। ਆਓ ਵਾਹਿਗੁਰੂ ਜੀ ਦੇਖੀਏ।
ਕਰਨੀ ਆ, ਉਹਨਾਂ ਦੇ ਵਿੱਚੋਂ ਇੱਕ ਰਾਹ ਹੈ ਕੁੰਡਲੀਨੀ। ਕੁੰਡਲੀਨੀ ਕੀ ਹੁੰਦੀ ਹੈ ਹਿੰਦੂਤਵ ਦੇ ਵਿੱਚ ਜਾਂ ਕਹਿ ਲਓ ਵੀ ਹਿੰਦੂ ਧਾਰਮਿਕ ਗ੍ਰੰਥਾਂ ਵਿੱਚ ਉਹਦਾ ਕੀ ਜ਼ਿਕਰ ਆਉਂਦਾ ਹੈ, ਤੇ ਪ੍ਰੈਕਟੀਕਲ ਕਹਿ ਲਓ ਆਪਾਂ ਥਿਓਰੇਟੀਕਲ ਨੌਲੇਜ ਤਾਂ ਬਹੁਤ ਹੈ ਕਿਤਾਬਾਂ ਦੇ ਵਿੱਚ, ਪਰ ਪ੍ਰੈਕਟੀਕਲ ਬਾਰੇ ਅੱਜ ਆਪਾਂ ਜਾਣਾਂਗੇ। ਮੈਮ, ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਤੇ। ਕੁੰਡਲੀਨੀ ਜਾਂ ਕਹਿ ਲਓ
ਹੱਡ ਵੀ ਤੁਹਾਡੇ ਨਾਲ ਦੱਸਣਗੇ ਕਿ
ਕੀ ਹੈ, ਇਹ ਰਸਤਾ ਕੀ ਹੈ?
ਰਸਤਾ ਤਾਂ ਦੇਖੋ ਜੀ ਰੱਬ ਨੂੰ ਪਾਉਣ ਦਾ ਬਸ ਇੱਕੋ ਹੈ, ਪ੍ਰੇਮ। ਉਹਨੂੰ ਪ੍ਰੇਮ ਕਰੀਏ, ਸੱਚਾ ਸੁੱਚਾ ਜੀਵਨ ਬਤੀਤ ਕਰੀਏ। ਇਹ ਕਰਦੇ ਹੀ ਆਪੇ ਰਸਤੇ ਦੇ ਵਿੱਚ ਬਹੁਤ ਕੁਝ ਘਟਨਾ ਸ਼ੁਰੂ ਹੋ ਜਾਂਦਾ। ਔਰ ਇਸੀ ਘਟਨਾ ਦੇ ਵਿੱਚ ਮੈਨੂੰ ਬਹੁਤਾ ਪਹਿਲਾਂ ਕੁੰਡਲਨੀ ਬਾਰੇ ਮੈਂ ਬਹੁਤਾ ਨਹੀਂ ਸੀ ਉਹਦੇ ਬਾਰੇ ਜਾਣਦੀ।
ਜਾਣਦੇ ਨਹੀਂ ਸੀ ਤੁਸੀਂ।
ਮੇਰੇ ਨਾਲ ਜਦੋਂ ਇਹ ਘਟਨਾ ਸ਼ੁਰੂ ਹੋਇਆ ਤੇ ਮੇਰੇ ਕੋਲ ਕੋਈ ਇਹੋ ਜਿਹੇ ਫਿਜ਼ੀਕਲ ਰੂਪ 'ਚ ਗੁਰੂ ਨਹੀਂ ਸੀਗੇ ਅਮਰੀਕਾ ਦੇ ਵਿੱਚ, ਪਰ ਮੈਨੂੰ ਜੋ ਕੋਈ ਸਪਿਰਚੁਅਲ ਬੰਦਾ ਲੱਗਦਾ ਸੀਗਾ, ਜਿਹੜਾ ਮੈਨੂੰ ਲੱਗਦਾ ਸੀਗਾ ਵੀ ਇਹ ਮੇਰੇ ਤੋਂ ਅੱਗੇ ਹੋਏਗਾ ਜ਼ਰੂਰ ਜਾਂ ਇਹਨੂੰ ਮੇਰੇ ਤੋਂ ਜ਼ਿਆਦਾ ਨੌਲੇਜ ਹੋਏਗੀ, ਮੈਂ ਹਰ ਇੱਕ ਕੋਲ ਜਾ ਜਾ ਕੇ ਆਪਣੀ ਬਾਰੇ ਦੱਸਿਆ ਕਿ ਮੇਰੇ ਨਾਲ ਇਹ ਘਟ ਰਿਹਾ, ਇਹ ਘਟ ਰਿਹਾ।
ਅੱਛਾ, ਤੁਹਾਨੂੰ ਕੋਈ ਪਤਾ ਨਹੀਂ ਸੀ ਵੀ ਕੁੰਡਲੀਨੀ ਦੇ ਕਿਹੜੇ ਚੱਕਰ ਹੁੰਦੇ ਆ, ਕਿਵੇਂ ਜਾਗਰਿਤ ਹੁੰਦੇ ਆ।
ਥੋੜਾ ਬਹੁਤ ਨੌਲੇਜ ਸੀ ਚੱਕਰਾਂ ਬਾਰੇ, ਲੇਕਿਨ ਇਹ ਜਦੋਂ ਘਟਦਾ ਹੈ ਉਦੋਂ ਕੀ ਹੁੰਦਾ ਹੈ? ਮੈਂ ਗੁਰੂ ਤੋਂ ਬਹੁਤ ਛੋਟੀ ਉਮਰ ਦੇ ਵਿੱਚ ਮੰਤਰ ਲੈ ਲਿਆ ਸੀਗਾ ਤੇ ਬਸ ਮੰਤਰ ਜਾਪ ਕਰਦੀ ਸੀਗੀ ਤੇ ਪ੍ਰਭੂ ਪ੍ਰਤੀ ਬਹੁਤ ਪ੍ਰੇਮ ਉਮੜਦਾ ਸੀਗਾ। ਉਸੇ ਰਾਹ ਦੇ ਵਿੱਚ ਜਦੋਂ ਇੱਕ ਟਾਈਮ ਆਇਆ ਕਿ ਮੇਰੇ ਮੂਲਾਧਾਰ ਚੱਕਰਾਂ ਦੇ ਉੱਤੇ ਬਹੁਤ ਜ਼ੋਰ ਦੀ, ਜਿਵੇਂ ਇੱਕ ਸ਼ੇਰ ਦਹਾੜਦਾ ਰੋਰਿੰਗ ਆਵਾਜ਼ ਹੁੰਦੀ ਹੈ, ਉਹੋ ਜਿਹੀ ਆਵਾਜ਼ ਅੰਦਰ ਘਟਣੀ ਸ਼ੁਰੂ ਹੋ ਗਈ ਔਰ ਪੂਰਾ ਝਟਕਾ ਵੱਜਦਾ ਸੀਗਾ ਅੰਦਰ। ਮੈਨੂੰ ਇਹ ਤਾਂ ਸਮਝ ਸੀਗੀ ਵੀ ਇਹ ਕੁਛ ਪਰੇ ਦਾ ਘਟ ਰਿਹਾ, ਜਿਹੜਾ ਇਹ ਆਮ ਕੋਈ
ਤੁਹਾਨੂੰ ਦੱਸਣਾ ਚਾਹੁੰਦਾ, ਇਹ ਸ਼ੁਰੂਆਤੀ ਜਿਹੜਾ ਵਾ ਅਭਿਆਸ ਹੁੰਦਾ ਵਾ, ਜਦੋਂ ਤੁਹਾਡੇ ਕੁੰਡਲੀਨੀ ਚੱਕਰ ਤੇ ਜ਼ੋਰ ਪੈਂਦਾ ਵਾ, ਇਹ ਜਦੋਂ ਤੁਸੀਂ ਅਭਿਆਸ ਤੇ ਬੈਠਦੇ ਹੋ ਤਾਂ ਜਦੋਂ ਸ਼ੁਰੂਆਤ ਹੁੰਦੀ ਹੈ, ਚੱਕਰ ਜਾਗਣੇ ਸ਼ੁਰੂ ਹੁੰਦੇ ਨੇ, ਉਦੋਂ ਇਦਾਂ ਦੇ ਤੁਹਾਨੂੰ ਜਿਹੜੀਆਂ ਨੇ ਚੀਜ਼ਾਂ ਅਭਿਆਸ ਹੁੰਦੀਆਂ ਨੇ। ਅੱਜ ਆਪਾਂ ਅੱਗੇ ਦੇਖੀਏ ਵੀਡੀਓ।
ਡਰੀ ਨਹੀਂ ਮੈਂ, ਲੇਕਿਨ ਮੈਂ ਇਹਦੇ ਬਾਰੇ ਜਾਣਨਾ ਚਾਹੁੰਦੀ ਸੀ ਵੀ ਇਹ ਹੋ ਕੀ ਰਿਹਾ, ਹੋ ਕੀ ਰਿਹਾ ਮੇਰੇ ਲਈ ਔਰ ਕਿੰਨੀ ਦੇਰ ਹੋਏਗਾ।
ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸ ਦਿਓ, ਮੂਲਾਧਾਰ ਚੱਕਰ ਸਭ ਤੋਂ ਹੇਠਲਾ ਚੱਕਰ ਹੁੰਦਾ,
ਸਭ ਤੋਂ ਹੇਠਲਾ ਚੱਕਰ ਹੈ ਜੀ, ਤੇ ਮੇਨ ਸਾਡੇ 8 ਚੱਕਰਾਂ ਨੇ, ਉਹਦੇ ਵਿੱਚੋਂ
7 ਹੁੰਦੇ ਆ ਜਾਂ 8?
ਅੱਠਵਾਂ ਵੀ ਹੈਗਾ ਚੱਕਰ।
ਠੀਕ ਹੈ।
ਜਨਰਲੀ ਲੋਕ 7 ਚੱਕਰਾਂ ਦੀ ਗੱਲ ਕਰਦੇ ਨੇ
ਪਹਿਲਾ ਚੱਕਰ ਜਦੋਂ ਜਾਗਰਤ ਹੁੰਦਾ ਤਾਂ ਉਦੋਂ ਕੀ ਹੁੰਦਾ
ਉਦੋਂ, ਕਿਉਂਕਿ ਮੈਂ ਇਹ ਸਭ ਤੁਹਾਡੇ ਨਾਲ ਗੱਲਬਾਤ ਇਸ ਲਈ ਕਰ ਰਹੀ ਹਾਂ ਕਿ ਜੋ ਮੇਰੇ ਨਾਲ ਘਟਿਆ, ਮੈਨੂੰ ਉਦੋਂ ਬਿਲਕੁਲ ਨੌਲੇਜ ਨਹੀਂ ਸੀਗੀ, ਅਣਜਾਣ ਸੀਗੀ। ਮੈਂ ਮੰਦਿਰ ਦੇ ਪੁਜਾਰੀਆਂ ਕੋਲ ਜਾ ਕੇ ਪੁੱਛਿਆ ਵੀ ਇਹ ਤਾਂ ਰਾਤ ਦਿਨ ਸੇਵਾ ਕਰਦੇ ਨੇ ਡਾਈਟੀ ਦੀ, ਇਹਨਾਂ ਤੇ ਤਾਂ ਬਹੁਤ ਕਿਰਪਾ ਹੋਏਗੀ ਔਰ ਇਹ ਤਾਂ ਇਹਨਾਂ ਨਾਲ ਇਹ ਸਭ ਘਟਿਆ ਹੋਏਗਾ, ਜਾਣਦੇ ਹੋਣਗੇ।
ਜਾਂ ਜਾਣਦੇ ਹੋਣਗੇ,
ਮੈਂ ਉਹਨਾਂ ਨੂੰ ਪੁੱਛਣਾ ਤਾਂ ਉਹ ਕਹਿਣਾ ਜੀ ਸਾਨੂੰ ਤਾਂ ਇਹਦੇ ਬਾਰੇ ਕੁਛ ਨਹੀਂ ਪਤਾ। ਮੈਂ ਬੜੇ ਬੜੇ ਹੋਰ ਕਈ ਧਰਮ ਤਾਂ ਨਹੀਂ ਕਹਾਂ ਮੈਂ, ਹੋਰ ਜਿਹੜੇ ਗੁਰੂਆਂ ਦੇ ਫਾਲੋਅਰ ਸੀਗੇ, ਜਿਹੜੇ ਟੀਚਰ ਸੀਗੇ, ਹਾਂਜੀ, ਸਾਧੂ ਸੰਤ ਤਾਂ ਨਹੀਂ ਮੈਂ ਉਹਨਾਂ ਨੂੰ ਕਹਾਂਗੀ, ਪਰ ਸਪਿਰਚੁਅਲ ਟੀਚਰ ਕਹਿ ਲਈ, ਸਪਿਰਚੁਅਲ ਟੀਚਰ ਕਈ ਸੀਗੇ।
ਸਾਧੂ ਸੰਤ ਹੋ ਗਏ। ਜੀ ਜੀ।
ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਵੀ ਮੈਨੂੰ ਪ੍ਰੈਕਟੀਕਲੀ ਇਹਦੇ ਬਾਰੇ ਕੁਛ ਨਹੀਂ ਦੱਸ ਸਕੇ। ਫਿਰ ਹਾਰ ਕੇ ਮੈਂ ਰੱਬ ਨੂੰ ਅਰਦਾਸ ਕੀਤੀ, ਮੈਂ ਕਿਹਾ ਰੱਬਾ ਤੂੰ ਇਹ ਕਰ ਕੀ ਰਿਹਾ ਮੇਰੇ ਨਾਲ, ਮੈਨੂੰ ਦੱਸ ਤਾਂ ਦੇ, ਮੈਨੂੰ ਕੋਈ ਫਿਜ਼ੀਕਲ ਰੂਪ ਦੇ ਵਿੱਚ ਕੋਈ ਗੁਰੂ ਦਿਖਾ ਜਿਹੜਾ ਮੈਨੂੰ ਇਹਦੇ ਬਾਰੇ ਗਿਆਨ ਦੇਵੇ, ਮੈਨੂੰ ਦੱਸੇ ਵੀ ਮੇਰੇ ਨਾਲ ਕੀ ਘਟ ਰਿਹਾ। ਚਲੋ ਜਦੋਂ ਸ਼ੁਰੂਆਤ ਇੱਥੋਂ ਹੋਈ, ਫਿਰ ਹੌਲੀ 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 ਮੈਂ ਦੇਖਿਆ ਵੀ ਮੇਰੀ ਉਹ ਐਨਰਜੀ ਉੱਪਰ ਉੱਠ ਰਹੀ ਹੈ, ਉੱਪਰ ਉੱਠ ਰਹੀ ਹੈ। ਔਰ ਜਿਸ ਦਿਨ ਉਹ ਐਨਰਜੀ ਮੇਰੇ ਹਾਰਟ ਚੱਕਰਾਂ ਤੇ ਆਈ ਤੇ ਇੰਨੀ ਤੇਜ਼ ਪਲਪੀਟੇਸ਼ਨ ਹੋਣੀ, ਜੇ ਸਿੱਧੀ ਪੈਰੀਆਂ ਤਾਂ ਨਹੀਂ ਸੀ ਲੇਟਿਆ ਜਾਂਦਾ, ਪੁੱਠੀ ਪੈਰੀਆਂ ਤਾਂ ਨਹੀਂ ਸੀ ਲੇਟ, ਮਤਲਬ ਅਨਯੂਜੂਅਲ ਹਾਰਟ ਬੀਟ ਚੱਲ ਰਹੀ ਹੈ। ਮੈਂ ਡਾਕਟਰ ਕੋਲ ਪਹੁੰਚ ਗਈ, ਮੈਂ ਕਿਹਾ ਚਲੋ ਡਾਕਟਰ ਨੂੰ ਦਿਖਾਨੀ ਆ ਵੀ ਕੁਛ ਹੋਰ ਹੀ ਚੱਕਰ ਨਾ ਹੋਵੇ। ਪਰ ਇੱਕ ਅੰਦਰੋਂ ਵੀ ਤੁਹਾਡਾ ਗੁਰੂ ਹੁੰਦਾ ਜਿਹੜਾ ਤੁਹਾਨੂੰ ਗਾਈਡ ਕਰਦਾ ਕਿ ਨਹੀਂ ਘਬਰਾ ਨਾ, ਇਹ ਕੁਛ ਗਲਤ ਨਹੀਂ ਹੋ ਰਿਹਾ। ਉਹ ਡਾਕਟਰ ਕੋਲ ਗਈ, ਉਹਨੇ ਚੈੱਕ ਕੀਤਾ ਤੇ ਉਹਨੇ ਮੈਨੂੰ ਕਿਹਾ ਕਿ ਤੇਰੇ ਪੇਸਮੇਕਰ ਪਾਉਣਾ ਪੈਣਾ।
ਅੱਛਾ, ਇਹ ਕੀ ਚੀਜ਼ ਹੁੰਦੀ ਪੇਸਮੇਕਰ?
ਹਾਂਜੀ, ਤੇ ਹਾਰਟ ਬੀਟ ਨੂੰ ਕੰਟਰੋਲ ਕਰਨ ਲਈ ਕੁਝ ਹੁੰਦਾ ਇਹਨਾਂ ਦਾ। ਅੱਜ ਕੱਲ੍ਹ ਤਾਂ ਜਣੇ ਖਣੇ ਦੇ ਪਾਈ ਜਾਂਦੇ ਨੇ ਪੇਸਮੇਕਰ ਡਾਕਟਰ ਹਨ ਬਹੁਤ।
ਅੱਛਾ, ਤੁਹਾਡੇ ਹਾਰਟ ਚੱਕਰ ਓਪਨ ਹੋ ਰਿਹਾ ਸੀ, ਪਰ ਤੁਸੀਂ ਡਾਕਟਰ ਨੂੰ ਵਿਖਾਉਣ ਚਲੇ ਗਏ ਤੇ ਉਹ ਕਹਿੰਦੇ ਵੀ ਤੁਹਾਡੇ ਪੇਸਮੇਕਰ ਪਾਉਣਾ ਪੈਣਾ।
ਹਾਂਜੀ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ। ਮੈਨੂੰ ਕਿਤਾਬੀ ਗਿਆਨ ਤਾਂ ਇੰਨਾ ਡਿਟੇਲ 'ਚ ਕੋਈ ਨਹੀਂ ਦੱਸਦਾ ਵੀ ਜੋ ਹਾਰਟ ਚੱਕਰਾ ਖੁੱਲਦਾ ਉਦੋਂ ਕੀ ਹੁੰਦਾ।
ਹੂੰ
ਜਦੋਂ ਮੈਂ ਡਾਕਟਰ, ਅਜੇ ਅਸੀਂ ਨਵੇਂ ਨਵੇਂ ਅਮਰੀਕਾ ਗਏ ਸੀਗੇ, ਮੇਰੇ ਕੋਲ ਹੈਲਥ ਇੰਸ਼ੋਰੈਂਸ ਨਹੀਂ ਸੀ, ਤੇ ਮੈਂ ਤਾਂ ਇਹ ਸੁਣ ਕੇ ਘਬਰਾ ਗਈ ਇੱਕਦਮ।
ਹੂੰ
ਡਰ ਦੇ ਵਿੱਚ ਉਹ ਮੇਰੀ ਐਨਰਜੀ ਉੱਥੋਂ ਪਾਸ ਹੋ ਗਈ। ਉਹ ਐਨਰਜੀ ਉੱਥੋਂ ਪਾਸ ਹੋਈ ਤਾਂ ਥਰੋਟ ਚੱਕਰਾ ਤੱਕ ਉਹ ਚੱਕਰਾ,
ਅੱਛਾ, ਤੁਸੀਂ ਨਾ ਥੋੜਾ ਡਿਟੇਲ ਚ ਦੱਸੋ, ਕਿਉਂਕਿ ਨਾ ਪਰਮਾਤਮਾ ਨੂੰ ਪਾਉਣ ਦੇ ਅਲੱਗ-ਅਲੱਗ ਰਾਹ ਨੇ। ਕੁੰਡਲੀਨੀ ਵੀ ਕਹਿ ਲਓ ਇੱਕ ਜਦੋਂ ਪਾਉਣੇ ਆ ਤਾਂ ਇੱਕ ਰਾਹ ਇੱਧਰ ਦਾ ਵੀ ਹੈਗਾ, ਜਿਹੜਾ ਸਾਧੂ ਸੰਤਾਂ ਜੋਗੀਆਂ ਨੇ ਇਹ ਰਾਹ ਖੋਜਿਆ ਵੀ ਹੇਠਾਂ ਤੋਂ ਚੱਕਰ ਤਾਂ ਨੂੰ ਐਨਰਜੀ ਚੱਲਦੀ ਆ, ਜਿਹੜੀ ਨਾਭੀ ਤੋਂ ਸ਼ੁਰੂ ਹੋ ਕੇ ਤਾਂ ਤੱਕ ਜਾਂਦੀ ਆ। ਸਾਰੇ ਬਾਰੇ ਤੁਸੀਂ ਹੁਣ ਸਿੱਧਾ ਹਾਰਟ ਚੱਕਰ ਤੇ ਆ ਗਏ ਆਪਾਂ, ਮੂਲਾਧਾਰ ਤੋਂ ਅੱਗੇ ਜਿਹੜੇ ਪੇਟ ਵਾਲਾ ਚੱਕਰ ਜਾਂ ਹੁੰਦਾ ਅੱਗੇ।
ਇਹਨੂੰ ਸੋਲਰ ਪਲੈਕਸ ਕਹਿੰਦੇ ਨੇ। ਔਰ ਇਹ ਚੱਕਰਾ ਸਾਡੀ ਸਾਰੀਆਂ ਇਮੋਸ਼ਨ, ਸਾਡੇ ਸਾਰੇ ਈਗੋ ਜਿਹੜੀ ਹੈ ਮੋਸਟਲੀ ਇੱਥੇ ਹੁੰਦੀ ਹੈ, ਔਰ ਇਹੀ ਇੱਕ ਚੱਕਰ ਜਿਹੜਾ ਹੈ ਇਹਨੂੰ ਪਾਰ ਕਰਨਾ ਬਹੁਤ ਔਖਾ।
ਅੱਛਾ, ਤੁਸੀਂ ਕਿਵੇਂ ਪਾਰ ਕਰਿਆ ਪਹਿਲੇ ਪਹਿਲੇ?
ਮੈਂ ਕੁਛ ਨਹੀਂ ਕੀਤਾ, ਮੈਂ ਸਿਰਫ ਔਰ ਸਿਰਫ ਜਪ ਕੀਤਾ ਔਰ ਪ੍ਰਭੂ ਪ੍ਰਤੀ ਮੈਨੂੰ ਪ੍ਰੇਮ ਉਮੜਦਾ ਸੀਗਾ।
ਅੱਛਾ, ਜਪ ਕਰਨ ਨਾਲ ਤੁਹਾਡਾ ਧਿਆਨ ਲੱਗਦਾ ਹੋਊ।
ਹਾਂਜੀ, ਧਿਆਨ ਵੀ ਫਿਰ ਲੱਗ ਜਾਂਦਾ ਸੀਗਾ, ਪਰ ਪਹਿਲਾਂ ਮੈਂ ਜਪ ਵੱਲ ਹੀ ਜ਼ਿਆਦਾ, ਮੈਨੂੰ ਇੰਨੀ ਕੁ ਨੌਲੇਜ ਸੀਗੀ ਵੀ ਜਪ ਕਰਨਾ ਜਪ ਕਰਨਾ, ਚਾਹੇ 1:30 ਵਜੇ ਉੱਠ ਕੇ ਬਹਿ ਜਾਂਦੀ ਸੀ, 2 ਵਜੇ ਉੱਠ ਕੇ, ਆਪੇ ਹੀ ਅੰਦਰੋਂ ਉੱਠਦਾ ਸੀਗਾ ਕਿ ਬੈਠ, ਟਾਈਮ ਲਾ, ਟਾਈਮ ਲਾ, ਦਿਨੇ ਵੀ ਸਾਰਾ ਦਿਨ ਇਸ ਤਰ੍ਹਾਂ ਹੀ ਚੱਲਦਾ।
ਅੱਛਾ, ਐਨਰਜੀ ਹੌਲੀ ਹੌਲੀ ਉੱਪਰ ਵੱਧਦੀ ਗਈ, ਹਾਰਟ ਚੱਕਰਾ ਤੋਂ ਫਿਰ ਅੱਗੇ ਥਰੋਟ ਚੱਕਰ ਤੇ ਪਹੁੰਚੇ।
ਹਾਂਜੀ, ਜਿਸ ਦਿਨ ਇਹ ਮੇਰਾ ਹਾਰਟ ਚੱਕਰਾ ਖੁੱਲਿਆ ਉਸ ਦਿਨ ਮੈਨੂੰ ਮਹਿਸੂਸ ਹੋਇਆ ਕਿ ਅੰਦਰ ਇੰਨਾ ਪ੍ਰੇਮ ਉਮੜ ਗਿਆ, ਔਰ ਉਹ ਪ੍ਰੇਮ ਸਮੁੰਦਰ ਜਿੰਨਾ ਗਹਿਰਾ ਔਰ ਸਮੁੰਦਰ ਜਿੰਨਾ ਵਿਸ਼ਾਲ ਸੀਗਾ। ਜੇ ਰਾਹ ਜਾਂਦਾ ਵੀ ਕੋਈ ਬੰਦਾ ਜਾ ਰਿਹਾ ਸੀ ਨਾ, ਤਾਂ ਮੇਰਾ ਜੀ ਕਰਦਾ ਸੀ ਇਹ ਬੁੱਕਲ ਚ ਲੈਣਾ।
ਵਾਹਿਗੁਰੂ।
ਬੰਦਿਆਂ ਪ੍ਰਤੀ, ਘਰਦਿਆਂ ਪ੍ਰਤੀ, ਜਿਹਨੂੰ ਤੁਸੀਂ ਨਹੀਂ ਵੀ ਜਾਣਦੇ ਹੋ ਉਹਦੇ ਪ੍ਰਤੀ ਵੀ, ਹਾਂ, ਡਿਵਾਈਨ ਜਿਵੇਂ ਬਸ ਫੀਲਿੰਗ ਹੁੰਦੀ ਸੀ ਮੈਨੂੰ।
ਵੀ ਤੁਹਾਨੂੰ ਹਰ ਇੱਕ ਨਾਲ ਮੋਹ ਪਿਆਰ,
ਹਰ ਇੱਕ ਇਨਸਾਨ ਦੇ ਪ੍ਰਤੀ ਪ੍ਰੇਮ ਉਮੜਨ ਲੱਗ ਗਿਆ, ਸ਼ਾਇਦ ਕਿਉਂਕਿ ਇਹੀ ਅਨੁਭੂਤੀ ਹੋਣ ਲੱਗੀ ਸੀਗੀ ਕਿ ਉਹ ਸਾਰਿਆਂ 'ਚ ਹੀ ਵਿਚਰਦਾ, ਸਾਰਿਆਂ ਦੇ ਵਿੱਚ।
ਪਰਮਾਤਮਾ ਹੀ ਸਾਰਿਆਂ ਦੇ ਵਿੱਚ ਹੈ।
ਸਹੀ ਗੱਲ।
ਇਹ ਵੀ ਗੱਲ ਮੈਂ ਬਹੁਤ ਇੰਜੋਏ ਕੀਤੀ।
ਅੱਛਾ, ਇਹ ਕਿੰਨੇ ਕਿੰਨੇ ਕੁ ਦਿਨ ਰਿਹਾ, ਕਿੰਨਾ ਕੁ ਸਮਾਂ ਰਿਹਾ ਇਹ?
ਇਹ ਸਾਲਾਂ ਦੀ ਜਿਹੜੀ ਹੈ, ਮੈਂ ਤੁਹਾਨੂੰ ਨਟਸ਼ੈਲ 'ਚ ਸੁਣਾ ਰਹੀ ਹਾਂ, ਇਹ ਸਾਲਾਂ ਦੀ ਸਾਧਨਾ ਹੈ, ਇੱਕ ਦਿਨ ਦੀ ਨਹੀਂ ਹੈ, ਸਾਲਾਂ ਦੀ ਹੈ,
ਜੀ। ਅੱਛਾ, ਇਹ ਜਿਹੜਾ ਇੱਕ ਇੱਕ ਚੱਕਰ ਘਟਿਆ, ਇਹ ਸਾਲਾਂ ਦੇ ਵਿੱਚ ਘਟੇ ਨੇ ਜਾਂ ਇੱਕੋ ਵਾਰ ਘਟ ਗਏ?
ਸਾਲਾਂ ਦੇ। ਨਾ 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 ਨਾ, ਇਹ ਬਹੁਤ ਟਾਈਮ ਨਾਲ ਕੱਟਦਾ।
ਮੰਨ ਲਓ ਇੱਕ ਵਾਰੀ ਮੂਲਾਧਾਰ ਵਾਲਾ ਚੱਕਰ ਖੁੱਲ
ਇਹ ਤਾਂ ਮੈਂ ਜਿਹੜਾ ਬਹੁਤ ਜ਼ਿਆਦਾ ਪ੍ਰਗਟ ਹੋਇਆ ਬਾਹਰੀ ਰੂਪ ਦੇ ਵਿੱਚ, ਇਹ ਗੱਲਾਂ ਮੈਂ ਉਹ ਦੱਸਦੀ ਹਾਂ ਤੁਹਾਨੂੰ। ਬਾਕੀ ਤਾਂ ਸੂਖਸ਼ਮ ਰੂਪ ਦੇ ਵਿੱਚ ਤਾਂ ਬਹੁਤ ਕੁਝ ਚੱਲਦਾ ਰਹਿੰਦਾ ਸੀਗਾ ਅੰਦਰ। ਥਰੋਟ ਚੱਕਰਾ ਤੇ ਜਦੋਂ ਮੈਂ ਪਹੁੰਚੀ, ਇਹ ਮੈਂ ਹੁਣ ਕੈਲਕੂਲੇਟ ਕਰ ਰਹੀ ਹਾਂ ਵੀ ਮੈਂ ਇੱਥੇ ਪਹੁੰਚੀ, ਉਦੋਂ ਕੁਛ ਨਹੀਂ ਸੀ, ਉਦੋਂ ਕੁਛ ਨਹੀਂ ਸੀ ਪਤਾ।
ਜੀ, ਉਦੋਂ ਜਦੋਂ ਹੋ ਰਿਹਾ ਸੀ ਉਦੋਂ ਨਹੀਂ ਪਤਾ ਸੀ।
ਤੇ ਮੋਹਾਲੀ ਦੇ ਵਿੱਚ ਇੱਕ ਸੰਤਾਂ ਦਾ ਸ਼ਿਵਰ ਲੱਗਿਆ, ਜਿਹੜੇ ਕਿ ਹਿਮਾਚਲ ਤੋਂ ਆਏ ਸੀਗੇ, ਔਰ ਮੈਂ ਔਰ ਮੇਰੀ ਫਰੈਂਡ ਅਸੀਂ ਜਾ ਰਹੇ ਸੀਗੇ ਤੇ ਰਸਤੇ 'ਚ ਉਹਨਾਂ ਦਾ ਅਸੀਂ ਬੋਰਡ ਦੇਖਿਆ ਤੇ ਅਸੀਂ ਦੋਨਾਂ ਨੇ ਸੋਚਿਆ ਵੀ ਕਿਉਂ ਨਾ ਅਸੀਂ ਫਟਾਫਟ ਅਟੈਂਡ ਕਰ ਲਈਏ। ਨੇੜੇ ਸੀਗਾ ਘਰ ਦੇ, ਘਰੇ ਵਿਆਹ ਧਰਿਆ ਹੋਇਆ ਸੀਗਾ ਭਤੀਜੀ ਦਾ, ਪਰ ਅਸੀਂ ਉਹ ਛੱਡ ਕੇ ਉੱਥੇ ਲੇਡੀਜ਼ ਸੰਗੀਤ ਚੱਲ ਰਿਹਾ ਸੀਗਾ ਤੇ ਅਸੀਂ ਉੱਥੇ ਚਲੇ ਗਏ ਦੋਨੋਂ ਜਣੇ।
ਜੀ ਜੀ ਜੀ।
ਉੱਥੇ ਦੇਖਿਆ ਤਾਂ ਜਿਵੇਂ ਅਸੀਂ ਅੰਦਰ ਵੜੇ, ਵੱਡਾ ਸਾਰਾ ਹਾਲ ਸੀਗਾ, ਅਜੇ ਸੰਤ ਪਹੁੰਚੇ ਨਹੀਂ ਸੀ। ਉੱਥੇ ਇੰਨਾ ਰੂਹਾਨੀ ਧੁਨ ਵੱਜ ਰਹੀ ਸੀ ਔਰ ਰੂਹਾਨੀ ਮਾਹੌਲ ਬਣਿਆ ਹੋਇਆ ਸੀਗਾ। ਜਾਂਦੇ ਹੀ ਮੈਂ ਲਿਵ ਇੱਕ ਕਿਸਮ ਦੀ ਲੱਗ ਗਈ, ਅੰਦਰੋਂ ਜੁੜ ਗਈ, ਲਿਵ ਜੁੜ ਗਈ ਔਰ ਬੜਾ ਆਨੰਦਮਈ ਮਾਹੌਲ ਸੀਗਾ।
ਲਿਵ ਜੁੜ ਗਈ।
ਜਿਵੇਂ ਹੀ ਉਹ ਸੰਤ ਸਟੇਜ ਦੇ ਉੱਤੇ ਆਏ ਔਰ ਉਹਨਾਂ ਨੇ ਬਸ ਐ ਆਪਣੀ ਨਿਗਾਹ ਸਾਰੇ ਹਾਲ ਤੇ ਸਾਰਿਆਂ ਤੇ ਘੁਮਾਈ, ਮੈਂ ਦੇਖਿਆ ਕਿ ਉਹਨਾਂ ਦੇ ਇੱਥੇ ਤਿੰਨ ਮੂੰਹਾ ਸੱਪ ਜਿਹਨੂੰ ਕਹਿੰਦੇ, ਔਰ ਇਹ ਕੁੰਡਲਨੀ ਇਸੇ ਰੂਪ 'ਚ ਦਿਖਦੀ ਹੈ।
ਇਹਨਾਂ ਅੱਖਾਂ ਨਾਲ ਦਿਸਿਆ ਤੁਹਾਨੂੰ?
ਦੇਖੋ, ਉਦੋਂ ਬਾਹਰਲਾ ਸਾਰਾ ਚੁੱਪ ਹੋ ਜਾਂਦਾ, ਫਿਰ ਉਹ ਦੇਖਦੀ ਤਾਂ ਉਹ ਅੰਦਰ ਦੀ ਅੱਖ ਹੀ ਹੈ।
ਹਾਂਜੀ ਜੀ, ਥਰਡ ਆਈ।
ਇਹਨੂੰ ਥਰਡ ਆਈ ਕਹ ਲਓ, ਕੁਛ ਕਹ ਲਓ, ਤੁਹਾਡੇ ਬਾਹਰੀ ਸਰੀਰ ਤੁਹਾਡਾ ਸੁੰਨ ਹੋ ਜਾਂਦਾ, ਜੜ ਹੋ ਜਾਂਦਾ।
ਠੀਕ।
ਅਸੀਂ ਸਾਰੇ ਉਹਨਾਂ ਦੇ ਸਵਾਗਤ 'ਚ ਖੜੇ ਸੀਗੇ ਤੇ ਮੇਰੀ ਗਰਦਨ ਪਿੱਛੇ ਪਿੱਛੇ ਜਾਂਦੀ ਰਹੀ ਔਰ ਮੇਰੀ ਨਿਗਾਹ ਉਹਨਾਂ ਦੇ ਚਿਹਰੇ ਤੇ, ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਇੱਥੋਂ ਉਹ ਐਨਰਜੀ ਆ ਕੇ ਮੇਰੇ ਵਿੱਚ ਐਂਟਰ ਕੀਤੀ ਆ ਔਰ ਉਸ ਤੋਂ ਬਾਅਦ ਮੇਰੇ ਥਰੋਟ ਚੱਕਰਾ ਤੋਂ ਬਾਹਰ ਨਿਕਲੀ ਹੈ। ਉਹ ਐਨਰਜੀ ਦੀ ਸਪੀਡ ਜੇ ਮੈਂ ਰਫਲੀ ਦੱਸਾਂ ਤਾਂ ਸ਼ਾਇਦ ਹਜ਼ਾਰੋਂ ਕਿਲੋਮੀਟਰ ਦੀ ਸਪੀਡ ਰਹੀ, ਇੰਨੀ ਤੇਜ਼ੀ ਨਾਲ, ਐਡਾ ਉਹਦਾ ਵੇਗ ਸੀਗਾ।
ਫਾਸਟ।
ਔਰ ਚੌੜਾਈ ਦੇ ਵਿੱਚ ਵੀ ਉਹ ਬਹੁਤ ਕਮਰੇ ਜਿੰਨੀ ਚੌੜੀ ਸੀ ਔਰ ਉਹ ਇੱਥੋਂ ਨਿਕਲ ਰਹੀ ਹੈ। ਤੁਸੀਂ ਇਹ ਦੇਖੋ,
ਉਹ ਤੇ ਕਿੰਨਾ ਕੁ ਤਕਲੀਫ ਕਿੰਨੀ ਕੁ ਸੀ ਲੋਕਾਂ ਨੂੰ?
ਤਕਲੀਫ ਇਹ ਸੀਗੀ ਕਿ ਮੈਂ ਇੱਕ ਹੱਥ ਆਪਣਾ ਪਿੱਛੇ ਰੱਖ ਲਿਆ, ਮੈਨੂੰ ਲੱਗਿਆ ਮੇਰੀ ਮਣਕੇ ਟੁੱਟ ਗਏ ਨੇ, ਕਿਉਂਕਿ ਉਹਦਾ ਇੰਨਾ ਵੇਗ ਸੀਗਾ, ਮੇਰੇ ਕੰਟਰੋਲ ਤੋਂ ਬਾਹਰ ਸੀਗਾ।
ਜੀ।
ਲੇਕਿਨ ਜਿਹੜੇ ਉਹ ਸਟੇਜ ਤੇ ਸੀਗੇ ਉਹ, ਔਰ ਮੈਂ ਸਿਰਫ ਥੋੜੀ ਜਿਹੀ ਅੱਖਾਂ ਖੁੱਲੀਆਂ ਨਾਲ ਉਹਨਾਂ ਦੇ ਦਰਸ਼ਨ ਕਰ ਰਹੀ ਹਾਂ ਔਰ ਮੇਰੇ ਨਾਲ ਇਹ ਘਟ ਰਿਹਾ। ਮੇਰੇ ਨਾਲ ਮੇਰੇ ਫਰੈਂਡ ਨੇ ਸੋਚਿਆ ਵੀ ਇਹਨੂੰ ਪਤਾ ਨਹੀਂ ਕਿਆ ਪ੍ਰੋਬਲਮ ਹੋ ਗਈ ਹੈ ਤੇ ਚਲੋ।
ਕੋਈ ਆਵਾਜ਼ਾਂ ਵੀ ਨਿਕਲੀਆਂ ਤੁਹਾਡੀਆਂ ਜਾਂ ਵੈਸੇ ਹੀ ਸਾਇਲੈਂਟ ਸੀਗੇ? ਤੁਹਾਨੂੰ ਅੰਦਰ ਤੁਹਾਨੂੰ ਪਤਾ ਲੱਗ ਰਿਹਾ ਸੀ, ਕਿਸੇ ਹੋਰ ਨੂੰ ਨਹੀਂ ਲੱਗ ਰਿਹਾ?
ਨਹੀਂ, ਮੈਨੂੰ ਪਤਾ ਲੱਗ ਰਿਹਾ ਸੀ। ਮੇਰੀ ਉਹ ਬਾਅਦ ਚ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਮਹਿਸੂਸ ਹੋਇਆ, ਫਰੈਂਡ ਨੂੰ ਪੁੱਛਿਆ, ਉਹ ਕਹਿੰਦੀ ਮੈਨੂੰ ਲੱਗਿਆ ਇਹਨੂੰ ਕੁਝ ਹੋ ਗਿਆ, ਡਾਕਟਰ ਦੇ ਕੋਲ ਲਿਜਾਣਾ ਚਾਹੀਦਾ। ਪਰ ਮੈਂ ਅੰਦਰਲੀ ਅੱਖਾਂ ਨਾਲ ਦੇਖ ਰਹੀ ਸੀ ਉਸ ਐਨਰਜੀ ਦਾ ਵੇਗ, ਉਹ ਕਿੰਨੀ ਵੇਗ ਨਾਲ ਮੇਰੇ ਇੱਥੋਂ, ਇਹਨੂੰ ਵਿਸ਼ੁੱਧੀ ਚੱਕਰ ਕਹਿੰਦੇ ਆ ਸੀ, ਇੱਥੋਂ ਬਾਹਰ ਨਿਕਲ ਰਹੀ ਸੀ। ਮੈਂ ਕਨਵਿੰਸ ਸੀਗੀ ਵੀ ਇਹ ਕੋਈ ਦੁਨਿਆਵੀ ਤਾਂ ਘਟ ਨਹੀਂ ਰਿਹਾ, ਇਹ ਕੁਝ ਹੋਰ ਹੀ ਘਟ ਰਿਹਾ ਔਰ ਇਹ ਉਹਨਾਂ ਸੰਤਾਂ ਦੀ ਕਿਰਪਾ ਨਾਲ ਹੋ ਰਿਹਾ।
ਅੱਛਾ।
ਉਹ ਸੰਤਾਂ ਦੀ ਕਿਰਪਾ ਸਾਰਿਆਂ ਤੇ ਵਰਸ ਰਹੀ ਸੀ। ਮੈਂ ਅੱਗੇ ਮੇਰੀ ਇੱਕ ਨਿਗਾਹ, ਅੱਖਾਂ ਥੋੜੀ ਜਿਹੀ ਖੁੱਲੀਆਂ ਸੀ ਤਾਂ ਇੱਕ ਹੋਰ ਲੇਡੀ ਦਾ ਮੈਂ ਦੇਖਿਆ ਵੀ ਉਹਦਾ ਵੀ ਮੇਰੇ ਵਰਗਾ ਹਾਲ ਹੋ ਰਿਹਾ ਸੀਗਾ।
ਹੂੰ
ਇਹ ਹੁਣ ਬਾਅਦ ਚ ਸਾਧੂ ਸੰਤਾਂ ਤੋਂ ਸੁਣਿਆ, ਬੁੱਕਸ ਤੋਂ ਪੜ੍ਹਿਆ ਵੀ ਜਿਵੇਂ ਸੂਰਜ ਦੀ ਰੋਸ਼ਨੀ ਤਾਂ ਸਾਰਿਆਂ ਲਈ ਹੈ, ਐਂ ਸੰਤਾਂ ਦੀ ਕਿਰਪਾ ਤਾਂ ਸਾਰਿਆਂ ਲਈ ਹੈ। ਤੁਸੀਂ ਜਿੰਨਾ ਓਪਨ ਹੁੰਦੇ ਹੋ, ਤੁਸੀਂ ਓਨਾ ਗ੍ਰਹਿਣ ਕਰ ਲੈਂਦੇ, ਤੁਹਾਨੂੰ ਉਨੀ ਪ੍ਰਾਪਤੀ ਹੋ ਜਾਂਦੀ।
ਹੂੰ।
ਇਹ ਸੀਗਾ ਮੇਰਾ ਵਿਸ਼ੁੱਧੀ ਚੱਕਰ ਦਾ ਉਹ
ਅੱਛਾ, ਫਿਰ ਜਦੋਂ ਇਹ ਘਟਨਾ ਘਟੀ, ਤੁਹਾਡੀ ਬੋਡੀ ਤੇ, ਤੁਹਾਡੀ ਸੋਲ ਤੇ, ਤੁਹਾਡੇ ਉੱਤੇ ਇਹਦਾ ਕੀ ਅਸਰ ਰਿਹਾ ਤੇ ਕਿੰਨੇ ਕੁ ਦਿਨ ਰਿਹਾ?
ਅਸਰ ਰਹਿੰਦਾ, ਕਾਫੀ ਦੇਰ ਰਹਿੰਦਾ। ਜਦੋਂ ਮੈਂ ਉੱਥੋਂ ਵਾਪਸ ਅਸੀਂ ਸ਼ਿਵਰ ਅਟੈਂਡ ਕਰਕੇ ਆਏ ਹਾਂ, ਹੌਲੀ ਹੌਲੀ ਐਨਰਜੀ ਗਰਾਊਂਡ ਹੋਣੀ ਸ਼ੁਰੂ ਹੋਈ, ਲੇਕਿਨ ਬਾਡੀ ਇੰਨੀ ਵਾਈਬ੍ਰੇਟ ਕਰ ਰਹੀ ਹੁੰਦੀ ਹੈ ਤੁਹਾਡੀ, ਜਿਵੇਂ 100 ਵਾਟ ਦੇ ਬਲਬ 'ਚ 1000 ਵਾਟ ਦੀ ਐਨਰਜੀ ਆ ਜਾਏ, ਉਹ ਇੱਕ ਫਟਦਾ ਨਹੀਂ, ਲੇਕਿਨ ਬਹੁਤ ਫਿਜ਼ੀਕਲੀ ਰੂਪ ਦੇ ਵਿੱਚ ਵੀ ਕਈ ਵਾਰੀ ਤਕਲੀਫ ਹੁੰਦੀ ਹੈ।
ਓਕੇ।
ਘਰ ਆਏ ਤਾਂ ਉਹਨੇ ਆਪਣੇ ਹਸਬੰਡ ਨੂੰ ਦੱਸਿਆ, ਉਹ ਕਹਿੰਦੇ ਇਹਨੂੰ ਡਾਕਟਰ ਨੂੰ ਦਿਖਾਉਣਾ ਚਾਹੀਦਾ।
ਜੀ ਜੀ।
ਲੇਕਿਨ ਮੈਂ ਚੁੱਪ ਰਹੀ, ਮੈਨੂੰ ਇਹ ਸੀਗਾ ਕਿ ਨਹੀਂ, ਇਹ ਕੁਝ ਹੋਰ ਹੀ ਘਟ ਰਿਹਾ। ਫਿਰ ਜਦੋਂ ਅਸੀਂ ਘਰ ਪਹੁੰਚੇ ਹਾਂ ਤਾਂ ਉੱਥੇ ਲੇਡੀ ਸੰਗੀਤ ਤੋਂ ਪਹਿਲਾਂ ਕੀਰਤਨ ਚੱਲ ਰਿਹਾ ਸੀਗਾ।
ਹੂੰ
ਕੀਰਤਨ ਦੇ ਵਿੱਚ ਜਾ ਕੇ ਮੈਂ ਬੈਠ ਗਈ। ਬੈਠ ਗਈ ਤਾਂ ਅੰਤਾਂ ਦੀ ਚੁੱਪ ਲੱਗ ਗਈ, ਅੰਦਰ ਬਾਹਰ ਚੁੱਪ ਹੋ ਗਏ।
ਹੂੰ।
ਚੁੱਪ ਹੋਣ ਤੋਂ ਬਾਅਦ ਮੈਨੂੰ ਐ ਲੱਗਿਆ ਕਿ ਮੇਰਾ ਇਹ ਜਿਹੜਾ,
ਦਾ ਸਿਰਾ।
ਹਾਂ, ਕੋਈ ਇਲੈਕਟ੍ਰਿਕ ਮੈਗਨੈਟਿਕ ਫੀਲਡ ਜਿਹੜਾ ਹੈ ਉਹ ਇਸ ਤਰ੍ਹਾਂ ਖੁੱਲ ਗਿਆ ਔਰ ਉੱਪਰੋਂ ਫਿਰ ਕੋਈ ਐਨਰਜੀ ਮੇਰੇ ਅੰਦਰ ਐਂਟਰ ਕੀਤੀ।
ਹੂੰ ਹੂੰ ਹੂੰ।
ਜਦੋਂ ਉਹ ਐਨਰਜੀ ਐਂਟਰ ਕੀਤੀ, ਫਿਰ ਮੇਰੀ ਬਾਡੀ ਜਿਵੇਂ ਮਧਾਣੀ ਚੱਲਦੀ ਹੈ ਇਸ ਤਰ੍ਹਾਂ ਘੁੰਮਣ ਲੱਗੀ।
ਜੀ।
ਹੁਣ ਦੇਖਣ ਵਾਲਾ ਇੱਕ ਮੇਰੇ ਪਿੱਛੇ ਮੇਰੀ ਫਰੈਂਡ ਸੀ, ਉਹਨੇ ਮੈਨੂੰ ਐ ਜੱਫੀ ਪਾ ਲਈ ਵੀ ਇਹ ਨਾ ਕਰ, ਇਹ ਨਾ ਕਰ। ਉਹ ਡਰ ਗਈ ਵੀ ਇਹ ਕੀ ਹੋ ਰਿਹਾ।
ਹੂੰ
ਤੇ ਕਿ ਮੈਨੂੰ ਪਤਾ ਸੀਗਾ ਵੀ ਜੋ ਕੁਝ ਉੱਪਰੋਂ ਆ ਰਿਹਾ ਹੈ ਇਹ ਕੁਝ ਗਲਤ ਨਹੀਂ ਹੈ, ਮੈਨੂੰ ਡਰਨ ਦੀ ਲੋੜ ਨਹੀਂ ਹੈ।
ਹੂੰ
ਫਿਰ ਬਾਡੀ ਦੇ ਵਿੱਚ ਕਾਫੀ ਸੈਂਸੇਸ਼ਨ
ਹੂੰ।
ਹੋਈ। ਚਲੋ ਲੋਕ ਗੱਲਾਂ ਕਰਨ ਲੱਗੇ, ਕੋਈ ਕੁਛ ਕਹੇ, ਕੋਈ ਕੁਛ ਕਹੇ, ਮੈਂ ਆਪਣਾ ਚੁੱਪ ਕਰਕੇ।
ਅੱਛਾ।
ਪਰ ਉਸ ਦਿਨ ਮੇਰੇ ਤੋਂ 2 ਦਿਨ ਮੇਰੇ ਤੋਂ ਬੈੱਡ ਤੋਂ ਉੱਠਿਆ ਨਹੀਂ ਗਿਆ। ਉਹ ਐਨਰਜੀ ਦਾ ਜ਼ੋਰ ਇੰਨਾ ਸੀਗਾ ਕਿ ਮੇਰੇ ਤੋਂ 2 ਦਿਨ ਮੈਂ ਬਿਸਤਰ ਤੋਂ
ਹੂੰ। ਇਹ ਜਿਹੜੀ ਮਤਲਬ ਤੁਹਾਡੇ ਨਾਲ ਘਟਨਾ ਘਟਦੀ ਹੈ, ਜਦੋਂ ਕੁੰਡਲੀਨੀ ਹੁੰਦੀ ਹੈ, ਇਹ ਡਰਾਉਂਦੀ ਹੈ ਜਾਂ ਡਰਾਉਣ ਵਾਲੀ ਹੁੰਦੀ ਹੈ ਘਟਨਾ ਜਾਂ ਕਿੱਦਾਂ?
ਹਾਂ, ਮੈਨੂੰ ਕੋਈ ਡਰ ਨਹੀਂ ਆਇਆ ਕਦੀ।
ਹੂੰ
ਪਰ ਕਈ ਲੋਕਾਂ ਦੇ ਮੈਂ ਐਕਸਪੀਰੀਅੰਸ, ਖਾਸ ਕਰ ਜਿਹੜੇ ਬੱਚੇ ਹੁੰਦੇ ਨੇ, ਯੰਗ ਏਜ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਕਈ ਵਾਰੀ ਸੱਪ ਦੇ ਰੂਪ 'ਚ ਦਿਖਦੇ ਆ।
ਹੂੰ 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 ਹੂੰ
ਮੈਨੂੰ ਜਦੋਂ ਧਿਆਨ ਦੇ ਵਿੱਚ ਦਿਖਦਾ ਸੀਗਾ ਤਾਂ ਮੈਨੂੰ ਜਾਂ ਤਾਂ ਮੈਨੂੰ ਇੱਥੇ ਸੁਨਹਿਰਾ ਸੱਪ ਦਿਖਦਾ ਸੀ ਆਪਣੇ, ਜਾਂ ਮੈਨੂੰ ਦੋਨੋਂ ਸਾਈਡਾਂ ਤੇ ਸੁਨਹਿਰਾ ਨਹੀਂ ਸੀਗਾ, ਲੇਕਿਨ ਇੱਥੇ ਜਿਹੜਾ ਦਿਖਦਾ ਸੀ ਉਹ ਸੁਨਹਿਰਾ ਸੱਪ ਦਿਖਦਾ ਸੀਗਾ।
ਤੁਹਾਡੇ ਆਪਣੇ ਜੀ, ਜੀ।
ਤੇ ਮੈਂ ਡਰੀ, ਲੇਕਿਨ ਕਈ ਯੰਗ ਬੱਚੇ ਡਰ ਵੀ ਜਾਂਦੇ ਆ ਵੀ ਸਾਨੂੰ ਸੱਪ ਕਿਉਂ ਦਿਖਦਾ ਹੈ ਇਸ ਤਰ੍ਹਾਂ। ਮੈਂ ਇਹ ਸਭ ਗੱਲਾਂ ਇਸ ਲਈ ਕਰ ਰਹੀ ਹਾਂ ਵੀ ਜਿਵੇਂ ਅਣਜਾਣਪੁਣੇ ਚ ਸਾਰਾ ਕੁਝ ਮੇਰੇ ਲਈ ਮੇਰੇ ਨਾਲ ਘਟਿਆ, ਕਿੰਨਾ ਪ੍ਰੈਕਟੀਕਲ ਪਹਿਲਾਂ ਹੋਇਆ, ਥਿਊਰੀ ਮੈਂ ਬਾਅਦ ਚ ਪੜ੍ਹੀ।
ਤੁਹਾਨੂੰ ਕੁਝ ਨਹੀਂ ਪਤਾ ਸੀ ਤੁਹਾਡੇ ਨਾਲ ਹੋ ਰਿਹਾ ਸੀਗਾ?
ਨਾ, ਜੋ ਕਿਉਂਕਿ ਇਹ ਕਿਤੇ ਬਿਆਨ ਹੀ ਹੈ ਨਹੀਂ ਕਿਤਾਬਾਂ 'ਚ ਇੰਨੀ ਡਿਟੇਲ ਦੇ ਵਿੱਚ। ਮੈਂ ਇੰਡੀਆ ਆਈ ਤੇ ਇੰਡੀਆ ਆ ਕੇ ਹੁਣ ਰੱਬ ਨਾਲ ਸਿੱਧੀਆਂ ਗੱਲਾਂ ਕਰਦੀ ਸੀਗੀ ਕਿ ਰੱਬਾ ਠੀਕ ਹੈ ਜੋ ਕੁਝ ਵੀ ਹੋ ਰਿਹਾ।
ਹਾਂਜੀ ਵਾਹਿਗੁਰੂ ਜੀ, ਆਪਾਂ ਹੁਣੇ ਵੀਡੀਓ ਦੇਖੀ ਹੈ ਬੀਬੀ ਬਿਮਲਪ੍ਰੀਤ ਕੌਰ ਜੀ ਦੀ। ਉਹਨਾਂ ਨੇ ਆਪਣੀ ਇਹਦੇ ਵਿੱਚ ਹੱਡ ਬੀਤੀ ਦੱਸੀ ਹੈ ਕਿ ਉਹਨਾਂ ਦੇ ਨਾਲ ਕੀ ਕੀ ਵਾਪਰਿਆ ਜਦੋਂ ਉਹ ਅਭਿਆਸ ਤੇ ਬੈਠੇ, ਜਦੋਂ ਪਰਮਾਤਮਾ ਦੇ ਨਾਂ ਨੂੰ ਜਪਣ ਲੱਗੇ। ਇੱਦਾਂ ਦੀਆਂ ਅਕਸਰ ਘਟਨਾਵਾਂ ਉਹਨਾਂ ਅਭਿਆਸੀ ਰੂਹਾਂ ਨਾਲ ਹੁੰਦੀਆਂ ਰਹਿੰਦੀਆਂ ਹਨ ਜਿਹੜੀਆਂ ਪਰਮਾਤਮਾ ਨੂੰ ਜਿਨ੍ਹਾਂ ਦੇ ਮਿਲਣ ਦਾ ਚਾਅ ਉਮੰਗ ਉਹਨਾਂ ਦੇ ਦਿਲਾਂ ਵਿੱਚ ਹੁੰਦੀ ਹੈ। ਅਕਸਰ ਉਹਨਾਂ ਦੇ ਨਾਲ ਇੱਦਾਂ ਦੇ ਅਭਿਆਸ ਹੁੰਦੇ ਰਹਿੰਦੇ ਆ। ਮੈਨੂੰ ਨਹੀਂ ਲੱਗਦਾ ਕਿ ਇਹ ਇੱਕ ਜਨਮ ਦੀ ਤਪੱਸਿਆ ਦੀ ਗੱਲ ਹੈ ਜਾਂ ਇੱਕ ਜਨਮ ਦੇ ਅਭਿਆਸ ਦੀ ਗੱਲ ਹੈ, ਕਿਉਂਕਿ ਇਹ ਬਰਕਤ ਪਰਮਾਤਮਾ ਕਿਸੇ ਕਿਸੇ ਦੀ ਝੋਲੀ ਦੇ ਵਿੱਚ ਪਾਉਂਦਾ ਹੈ। ਹਰ ਇੱਕ ਰੂਹ ਦੇ ਝੋਲੀ ਜਾਂ ਹਰ ਇੱਕ ਇਨਸਾਨ ਦੀ ਝੋਲੀ ਇਹ ਬਰਕਤ ਨਹੀਂ ਪੈਂਦੀ। ਉਹਨਾਂ ਰੂਹਾਂ ਦੀ ਝੋਲੀ ਵਿੱਚ ਇਹ ਬਰਕਤਾਂ ਪੈਂਦੀਆਂ ਹਨ ਜਿਹੜੀਆਂ ਉਸ ਪਤੀ ਪਰਮੇਸ਼ਵਰ ਨੂੰ ਸੱਚੇ ਮਨ ਦੇ ਨਾਲ ਯਾਦ ਕਰਦੀਆਂ ਹਨ ਤੇ ਉਹਦੇ ਵਿੱਚ ਭਿੱਜਣਾ ਚਾਹੁੰਦੀਆਂ ਹਨ ਤੇ ਉਹਦੇ ਵਿੱਚ ਸਮਾਉਣਾ ਚਾਹੁੰਦੀਆਂ ਹਨ। ਆਪਾਂ ਇਹਨਾਂ ਦੀ ਹੀ ਵੀਡੀਓ ਦਾ ਦੂਜਾ ਪਾਰਟ ਲੈ ਕੇ ਆਵਾਂਗੇ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਇਸ Alahi tv ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਜਾਣ ਦੀ ਆਗਿਆ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।